ਛੋਟੇ, ਕੁਰਸੀ ਫੜ।
ਜਨਾਬ, ਮੰਜੇ ਤੇ ਬੈਠੋ।
ਓ ਮੰਜੇ ਤੇ ਬਹਣ ਮੈਂ, ਕੁਰਸੀ ਫੜ ਕੇ ਲਿਆ ਤੂੰ ਆਪਣੀ।
ਹੈਂ ਜਨਾਬ, ਆਹ ਕੁਰਸੀ ਟੈਂਟ ਨਹੀਂ ਲੱਗਦੀ?
ਉਹ ਟੈਂਟ ਵਾਲੀ ਆ।
ਇਹ ਸਰ ਜਨਾਬ, ਉਹ ਕਿੱਦਾਂ ਆਈ?
ਉਹ ਪਿੱਛੇ ਆਪਾਂ ਫੰਕਸ਼ਨ ਨਹੀਂ ਕਰਾਇਆ ਤੇ ਉਹ ਘੁੱਟ ਲਈ ਉਹਨਾਂ ਦੀ, ਰੱਖ ਲਈ ਉਹਨਾਂ, ਦਾਬਾ ਮਾਰਿਆ, ਛੱਡ ਗਏ ਕੁਰਸੀ। ਉਹ ਕਮਲਿਆ, ਸਰਕਾਰ 'ਚ ਰਹਿਣ ਦਾ ਇਹੋ ਜਿਹਾ ਫਾਇਦਾ ਹੈ। ਉਹ ਦਾਬਾ ਮਾਰੋ, ਜਿਹੜੀ ਮਰਜ਼ੀ ਚੀਜ਼ ਘੁੱਟ ਲਓ।
ਹਾਂ ਸਰ, ਇਹ ਤਾਂ ਗੱਲ ਹੈਗੀ।
ਆ ਦਿਲਾਵਰ ਨੂੰ ਫੋਨ ਲਾ।
ਦਿਲਾਵਰ ਨੂੰ?
ਆ।
ਲਓ ਜੀ। ਲਓ ਜੀ।
ਹੈਲੋ, ਕਿੱਥੇ ਆਂ ਦਿਲਾਵਰ? ਓਏ ਆਪਾਂ ਵੋਟਾਂ ਆਖਣ ਜਾਣਾ ਹੈ। ਉਹ ਤੂੜੀ ਆਣ ਕੇ ਲਾ ਲਾਂਗੇ। ਓਏ ਹੁਣ ਨਹਾਉਣ ਨਾ ਲੱਗ ਪਈਂ, ਜਿੱਦਾਂ ਕਹਿੰਦੇ ਆ ਜਾ। ਆ ਜਾ, ਮੈਂ ਪਵਾ ਦੂੰਗਾ ਤੂੜੀ ਤੇਰੇ ਨਾਲ ਅੰਦਰ, ਲਵਾ ਦੂੰਗਾ ਸ਼ਾਮਾਂ ਨੂੰ ਤੇਰੇ ਨਾਲ। ਆ ਜਾ, ਆ ਜਾ।
ਜਨਾਬ, ਹੁਣ ਲੋਕਾਂ ਦੀ ਤੂੜੀਆਂ ਲੁਹਾਓਗੇ?
ਓ ਕਮਲਿਆ, ਟਾਈਮ ਹੀ ਇਹੋ ਆ। ਹੁਣ ਤੇ ਅਗਲੇ ਰੂੜੀ ਆਖਣਗੇ ਨਾ, ਤੇ ਆਪਾਂ ਰੂੜੀਆਂ ਵੀ ਨਾਲ ਪਾਉਣੀਆਂ ਪੈਣੀਆਂ ਐ। ਉਹ ਕਰਨਾ ਪੈਂਦਾ ਏ। ਇਕਰਾ ਬਣ ਜਾਈਏ ਸਹੀ, ਮੁੜ ਕੇ 5 ਸਾਲ ਆਪਾਂ ਨੂੰ ਇਹਨਾਂ ਨਿਆਂ ਦੇਣਾ ਏ।
ਠੀਕ ਹੈ ਜਨਾਬ।
ਹੋਰ ਸੁਣਾਓ ਜਨਾਬ।
ਓਏ ਆ ਦਿਲਾਵਰ ਸਿਆਂ ਆ ਗਿਆ ਏ।
ਆ ਗਏ, ਆ ਗਏ ਜਨਾਬ।
ਚਲੋ ਚੱਲੀਏ ਵੋਟਾਂ ਆਖਣ ਫਿਰ।
ਜਨਾਬ, ਮੈਂ ਨਾ, ਤੁਸੀਂ ਆਖ ਆਉਂਦੇ ਜੀ, ਮੇਰੀ ਤੂੜੀ ਬਣ ਡਈ ਆ ਤੇ ਮੈਂ ਬੰਦੇ ਲਾਏ ਮੰਗੇ।
ਓ ਕਮਲਿਆ, ਤੇਰੇ ਤੋਂ ਬਿਨਾਂ ਕਦੀ ਮੈਂ ਵੋਟਾਂ ਆਖਣ ਗਿਆ ਏ? ਓ ਤੈਨੂੰ ਨਾਲ ਲੈ ਕੇ ਜਾਨਾ ਮੈਂ। ਓ ਜਦੋਂ ਮੈਂ ਜਿੱਤ ਗਿਆ ਨਾ, ਓ ਮੈਂ ਤੇ ਕਦੀ ਚੰਡੀਗੜ੍ਹ ਤੇ ਕਦੀ ਦਿੱਲੀ, ਤੇ ਆਹ ਇਲਾਕਾ ਤੂੰ ਹੀ ਸਾਂਭਣਾ ਸਾਰਾ, ਤੂੰ ਹੀ ਕੰਮ ਕਰਾਇਆ ਕਰਨੇ ਆ। ਆਹ ਥਾਣੇ ਪਾਣੇ ਜਿਹੜਾ ਕੰਮ ਹੋਣਾ ਨਾ, ਇਹ ਤੂੰ ਕਰਾਉਣ ਜਾਇਆ ਕਰਨੇ ਆ, ਤੇ ਨਾਲੇ ਤੇਰੀ ਝੁੰਝਰੀ ਹੋ ਜਾਇਆ ਕਰੂਗੀ।
ਠੀਕ ਹੈ ਜਨਾਬ, ਫਿਰ ਚਲੋ ਫਿਰ।
ਚਲੋ ਚੱਲੀਏ ਆਖਣ ਵੋਟਾਂ। ਆਓ।
ਚਲੋ ਫਿਰ ਆਪਾਂ ਆ।
ਆਹ ਨਿੱਕੇ ਮੋਟੇ ਕੰਮ ਛੱਡ ਦੇ।
ਠੀਕ ਹੈ ਜਨਾਬ, ਠੀਕ ਹੈ।
ਇਹ ਇਲਾਕਾ ਤੇਰੇ ਕੋਲ ਹੀ ਹੋ ਜਾਣਾ ਸਾਰਾ।
ਠੀਕ ਹੈ ਜਨਾਬ, ਜਿਵੇਂ ਤੁਸੀਂ ਆਂਹਦੇ ਜੇ।
ਹੋਰ ਛੋਟੇ, ਕੀ ਹਾਲ ਆ?
ਓ ਵਧੀਆ ਜੀ, ਠੀਕ ਠਾਕ।
ਓ ਕੀ ਚੱਲਦਾ ਅੱਜ ਕੱਲ੍ਹ, ਕੀ ਕਰੀ ਜਾਂਦੇ ਜੋ?
ਓ ਚੱਲਣਾ ਕੀ ਜਨਾਬ, ਓ ਇਹੋ ਕੰਮਾਂ ਕਾਰਾਂ 'ਚ ਭੱਜੇ ਫਿਰਦੇ ਆਂ। ਫਾਈਲ ਜਿਹੀ ਲਾਈ, ਬਾਹਰ ਜਾਣ ਦਾ ਇਰਾਦਾ।
ਬਾਹਰ ਜਾਣ ਦਾ?
ਹਾਂਜੀ।
ਓ ਛੋਟੇ, ਜੇ ਆਪਣੀ ਸਰਕਾਰ ਬਣ ਗਈ ਨਾ, ਓਏ ਅਸੀਂ ਤੇ ਇਹ ਪਲਾਨ ਕੀਤਾ ਏ, ਓ ਗੋਰੇ ਆਣ ਕੇ ਇੱਥੇ ਨੌਕਰੀਆਂ ਕਰਨਗੇ ਗੋਰੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ।
ਠੀਕ ਆ।
ਓ ਤੈਨੂੰ ਪਹਿਲ ਆਧਾਰ ਤੇ ਨੌਕਰੀ ਦਿਆਂਗੇ, ਤੂੰ ਸਾਨੂੰ ਵੋਟਾਂ ਪਾ ਤੇ ਸਾਡੇ ਨਾਲ ਵੋਟਾਂ ਆਖਣ ਚੱਲ।
ਓ ਜਨਾਬ, ਜੇ ਨੌਕਰੀ ਨਾ ਮਿਲੀ ਫੇਰ?
ਓ ਜੇ ਤੈਨੂੰ ਛੇਤੀ ਨੌਕਰੀ ਨਾ ਮਿਲੂ ਨਾ, ਓ ਤੈਨੂੰ ਯੂਥ ਵਿੰਗ ਦਾ ਪ੍ਰਧਾਨ ਬਣਾ ਦਾਂਗੇ।
ਓ ਯੂਥ ਵਿੰਗ?
ਓ ਨਹੀਂ ਨਹੀਂ, ਮੰਤਰੀ ਸਾਹਿਬ ਥੋੜ੍ਹਾ ਜਿਹਾ ਪੜ੍ਹੇ ਲਿਖੇ ਘੱਟ ਨੇ, ਉਹ ਤੁਹਾਨੂੰ ਇਹ ਕਹਿਣਾ ਚਾਹੁੰਦੇ ਨੇ, ਤੁਹਾਨੂੰ ਯੂਥ ਵਿੰਗ ਦਾ ਪ੍ਰਧਾਨ ਬਣਾਵਾਂਗੇ।
ਓ ਅੱਛਾ, ਓ ਤਨਖਾਹ ਤਨਖੂਹ ਵੀ ਹੁੰਦੀ ਐ ਜੀ ਕੋਈ?
ਓ ਨਹੀਂ ਛੋਟਿਆ ਜੀ, ਤਨਖਾਹ ਤੇ ਨਹੀਂ ਹੁੰਦੀ। ਓ ਇੱਕ ਅਹੁਦਾ ਤੈਨੂੰ ਹੋਰ ਦੇ ਦਾਂਗੇ। ਓ ਪਿਲਸਣਾਂ ਵੰਡਣੀਆਂ ਨਾ, ਉਹ ਤੈਨੂੰ ਦੇ ਦਾਂਗੇ। ਓ ਮਰਿਆਂ ਦੀਆਂ ਵਾਧੂ ਪਿਲਸਣਾਂ ਆਉਂਦੀਆਂ ਐ, ਉਹ ਰੱਖ ਲਿਆ ਕਰੀਂ ਤੂੰ।
ਓ ਜਨਾਬ, ਮੈਂ ਨਹੀਂ ਇਹੋ ਜਿਹਾ ਪੈਸਾ ਖਾਣਾ।
ਓ ਕਮਲਿਆ, ਅਸੀਂ ਤਾਂ ਸ਼ਮਸ਼ਾਨ ਘਾਟ ਵੇਚ ਕੇ ਖਾ ਜਾਣੇ ਆ, ਓ ਤੇਰੇ ਤੋਂ ਇਹ ਪੈਸੇ ਨਹੀਂ ਖਾਧੇ ਜਾਣਗੇ।
ਓ ਤੂੰ ਮਰਿਆਂ ਦੀਆਂ ਪੈਨਸ਼ਨਾਂ ਤੋਂ ਡਰਦਾ ਏ, ਜਨਾਬ ਹੋਣੀਂ ਤਾਂ ਲੋਕਾਂ ਦੀਆਂ ਟੱਟੀਆਂ ਆਈਆਂ ਵੇਚ ਕੇ ਖਾ ਜਾਂਦੇ ਆ।
ਓਏ ਇਹ ਨਹੀਂ ਗੱਲ ਕਰਨੀ, ਆਓ ਜਾਈਏ ਵੋਟਾਂ ਆਖਣ, ਆਓ। ਓਏ ਇਹ ਗੱਲ ਨਹੀਂ ਆਖੀ ਹੁੰਦੀ।
ਹੈਂ, ਹੁਣ ਬਣੀ ਉਹ ਗੱਲ। ਮੇਰੀ ਗੱਲ ਸੁਣ, ਉਹ ਕੁੰਦਨ ਸਿੰਘ ਗੋਹਾ ਢੋਂਦੇ ਈ, ਉਹ ਤੋਂ ਪੌੜਾ ਫੜ ਕੇ ਮੈਂ ਗੋਹਾ ਢੋਣਾ। ਤੂੰ ਵੀਡੀਓ ਬਣਾ ਲਈਂ ਤੇ ਫੇਸਬੁੱਕ ਤੇ ਪਾ ਦੀਂ ਮੇਰੇ ਪੇਜ ਤੇ, ਤੇ ਮਗਰ ਦਰਦ ਭਰਿਆ ਸਾਊਂਡ ਲਾ ਦੀਂ। ਠੀਕ ਆ, ਵਧੀਆ ਵੀਡੀਓ ਬਣਾਈਂ।
ਜਨਾਬ, ਵੱਟ ਕੱਢ।
ਆ ਜਾਓ। ਉਹ ਕੁੰਦਨ ਸਿੰਘ, ਤੂੰ ਪੌੜਾ ਮਾਰਨਾ? ਉਹ ਲੈ ਮੈਂ ਪੌੜਾ ਮਾਰ ਦਿੰਦਾ, ਫੜਾ। ਉਹ ਮੈਂ ਚੱਲ।
ਓਏ ਕੀ ਕਰਨ ਡਏ ਜੇ ਤੁਸੀਂ? ਉਹ ਛੱਡੋ ਪਰਾਂ ਮੈਂ।
ਓ ਕੁੰਦਨ ਸਿਆਂ, ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਓਏ ਅਸੀਂ ਸੇਵਾ ਹੀ ਕਰਦੇ ਆ।
ਉਹ ਗੱਲ ਤੇ ਸੁਣੋ ਮੇਰੀ, ਅੱਜ ਤੁਸੀਂ ਪੌੜਾ ਮਾਰ ਜੋਗੇ, ਉਹ ਕੱਲ੍ਹ ਨੂੰ ਤੇ ਮੈਨੂੰ ਹੀ ਮਾਰਨਾ ਪੈਣਾ ਏ।
ਓ ਨਹੀਂ ਕਮਲਿਆ, ਸਾਡੀ ਪਾਰਟੀ ਸੇਵਾ ਕਰਨ ਲਈ ਆ, ਅਸੀਂ ਤੁਹਾਡੀ ਸੇਵਾ ਕਰਦੇ ਆ।
ਉਹ ਚਲੋ ਠੀਕ ਐ, ਚਲੋ ਆਪਾਂ ਉੱਥੇ ਬਹਿ ਕੇ ਗੱਲ ਕਰਦੇ ਆਂ। ਮੈਂ ਆ ਗਿਆ ਬਸ, ਆ ਗਿਆ।
ਆਜੋ।
ਵੱਜ ਗਿਆ ਪੌੜਾ, ਵੱਜ ਗਿਆ।
ਆ ਜਾਓ, ਆ ਜਾਓ। ਆ ਸੁੱਟ ਦਈਏ ਗੋਹਾ? ਮੈਂ ਸੁੱਟ ਦੇਣਾ ਬਾਹਰ।
ਉਹ ਨਹੀਂ ਨਹੀਂ, ਕਿਹੋ ਜਿਹੀਆਂ ਗੱਲਾਂ ਕਰਦੇ, ਮੈਂ ਸੁੱਟ ਲੂੰਗਾ।
ਉਹ ਨਹੀਂ, ਆ ਜਾ।
ਆ ਬੈਠੋ।
ਸਮਝੋ ਜਨਾਬ, ਤੁਸੀਂ ਤਾਂ ਕੁਰਸੀ ਤੇ ਬਹਿੰਦੇ ਜੇ।
ਉਹ ਕਮਲਿਆ, ਇਹ ਜਨਤਾ ਹੈ, ਆਪਾਂ ਇਹਨਾਂ ਦੀ ਸੇਵਾ ਕਰਨ ਲਈ ਆ। ਇਹ ਆਪਾਂ ਨੂੰ ਭੁੰਜਾ ਰੱਖਿਆ, ਆਪਾਂ ਭੁੰਜੇ ਬਹਿਣਾ ਹੈ ਕੁਰਸੀ ਤੇ ਕਰੀ ਦਾ।
ਕੁਰਸੀ ਨਹੀਂ।
ਉਹ ਨਹੀਂ ਨਹੀਂ ਨਹੀਂ, ਬੈਠੋ ਬੈਠੋ, ਜਾਓ।
ਚਲੋ ਬੈਠੋ।
ਓ ਆ ਇੱਧਰ ਤੂੰ ਬਹਿ ਆ, ਕੁੰਦਨ ਸਿੰਘ ਸਿਰਹਾਣੇ ਦਾ ਬਹਿ, ਬਹਿ, ਬਹਿ।
ਬਹਿ ਗਏ ਜੀ, ਬਹਿ ਗਏ। ਹੋਰ ਚਾਹ ਧਰਾਈਏ?
ਉਹ ਨਹੀਂ, ਚਾਹ ਚੂਹ ਪੀਤੀ ਸਾਰਾ ਉਹ ਨਹੀਂ, ਕਿਸੇ ਚੀਜ਼ ਦੀ ਲੋੜ।
ਪਾਣੀ ਲਿਆਵਾਂ?
ਉਹ ਤੈਨੂੰ ਪਤਾ ਹੁਣ MP ਦਾ ਇਲੈਕਸ਼ਨ ਆ ਗਿਆ ਲਾਗੇ, ਤੇ ਤਗੜਾ ਹੋ, ਸਾਡੀ ਪਾਰਟੀ ਨੂੰ ਵੋਟਾਂ ਪਾ ਤੇ ਪਾਰਟੀ ਨੂੰ ਕਾਮਯਾਬ ਕਰੀਏ।
ਤੇਰੀ ਪਾਰਟੀ ਹੈਗੀ ਕਿਹੜੀ ਆ?
ਉਹ ਤੈਨੂੰ ਪਤਾ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਓਏ ਪਹਿਲੀ ਪਾਰਟੀ ਨੂੰ ਕੀ ਹੋਇਆ ਸੀ?
ਉਹ ਯਾਰ, ਉਹ ਪਾਰਟੀ ਨਾ ਵਿਕਾਸ ਨਹੀਂ ਕਰਦੀ ਤੇ ਆਪਾਂ ਆ ਵਿਕਾਸ ਵਾਲੇ ਬੰਦੇ, ਇਹ ਕਰਕੇ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਓਏ ਮੈਨੂੰ ਪਤਾ ਐ ਐਡਾ ਤੂੰ ਵਿਕਾਸ ਕਰੂ। ਓਏ ਮੈਨੂੰ ਪਤਾ ਤੂੰ ਕਾਹਤੋਂ ਪਾਰਟੀ ਛੱਡੀ ਆ। ਓਏ ਜਿਹੜੀ ਪਾਰਟੀ ਤੁਹਾਨੂੰ ਟਿਕਟ ਨਹੀਂ ਦਿੰਦੀ, ਉਹ ਛੱਡ ਕੇ ਤੁਸੀਂ ਨਵੀਂ ਪਾਰਟੀ ਚੱਲ ਜਾਂਦੇ ਜੋ। ਓਏ 3 ਦਿਨ ਤੁਸੀਂ ਉਸੇ ਪਾਰਟੀ ਦੀਆਂ ਮਾੜੀਆਂ ਕਰਦੇ ਜੋ, ਚੌਥੇ ਦਿਨ ਜਾ ਕੇ ਉਸੇ ਪਾਰਟੀ ਦੀ ਰਲ ਜਾਂਦੇ ਜੇ। ਗੱਲ ਸੁਣ ਲਾ ਮੇਰੀ, ਪਹਿਲੀ ਪਾਰਟੀ ਸਾਡੀ ਕਿਸਾਨੀ ਖਾ ਗਈ, ਦੂਜੀ ਪਾਰਟੀ ਸਾਡੀ ਜਵਾਨੀ ਖਾ ਗਈ। ਓਏ ਹੁਣ ਤੂੰ ਕਿਹੜੀ ਪਾਰਟੀ 'ਚ ਰਲ ਗਿਆ ਏ?
ਉਹ ਨਹੀਂ ਨਹੀਂ, ਏਦਾਂ ਨਾ ਕਰ, ਐਰਕੀ ਵੋਟਾਂ ਪਾ, ਆਪਾਂ ਵਧੀਆ ਵਿਕਾਸ ਕਰਾਂਗੇ।
ਗੱਲ ਸੁਣ ਲਾ ਮੇਰੀ, ਓਏ ਅਸੀਂ ਅੱਗੇ ਹੀ ਬੜੀਆਂ ਗਲਤੀਆਂ ਕਰ ਗਏ ਤੁਹਾਡੇ ਵਰਗੇ ਲੀਡਰਾਂ ਦੇ ਮਗਰ ਲੱਗ ਕੇ। ਓਏ ਹੁਣ ਨਹੀਂ ਅਸੀਂ ਗਲਤੀ ਕਰਨੀ। ਓਏ ਜਦੋਂ ਕੋਈ ਨਵੀਂ ਸਰਕਾਰ ਆਉਂਦੀ ਆ, ਉਹ ਪਹਿਲੀ ਸਰਕਾਰ ਨੇ ਕਿਹਾ ਅਸੀਂ 15-15 ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾਵਾਂਗੇ, ਉਹ ਨਹੀਂ ਆਇਆ। ਓਏ ਇੱਕ ਸਰਕਾਰ ਨੇ ਕਿਹਾ ਅਸੀਂ 4 ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਂਗੇ, ਸਹੁੰ ਖਾ ਕੇ ਮੁੱਕਰ ਗਏ। ਓਏ ਇੱਕ ਸਰਕਾਰ ਨੇ ਕਿਹਾ ਓਏ ਅਸੀਂ ਨੌਕਰੀਆਂ ਦਵਾਵਾਂਗੇ, ਉਹ ਨਹੀਂ ਦਵਾਈਆਂ। ਇੱਕ ਸਰਕਾਰ ਨੇ ਕਿਹਾ ਸਾਡੀ ਸਰਕਾਰ ਬਣੂ ਤੇ ਅਸੀਂ MSP ਦਵਾਂਗੇ। ਓਏ ਦੱਸ ਅਸੀਂ ਕੀਹਤੇ ਯਕੀਨ ਕਰੀਏ ਤੇ ਕੀਹਤੇ ਨਾ ਕਰੀਏ? ਹੁਣ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਤੁਹਾਡੇ ਵਰਗੇ ਝੂਠੇ ਲੀਡਰਾਂ ਨੂੰ ਵੋਟਾਂ ਪਾਈਏ। ਪਹਿਲਾਂ ਮੈਨੂੰ ਇਹ ਦੱਸ, ਉਹਨਾਂ ਨੌਜਵਾਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਬਿਨਾਂ ਵਜ੍ਹਾ NSA ਲਾ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ? ਹੁਣ ਤੂੰ ਹੀ ਦੱਸ, ਇਸ ਗੱਲ ਦਾ ਤੁਹਾਡੇ ਕੋਲ ਕੋਈ ਹੈਗਾ ਜਵਾਬ?
ਇੱਕ ਮੌਕਾ ਦੇ ਦੇ।
ਓਏ ਅਜੇ ਵੀ ਤੁਸੀਂ ਇੱਕ ਮੌਕਾ ਮੰਗਦੇ ਜੇ? ਆ ਫਿਰ ਵਿਖਾਵਾਂ ਕਿ ਤੁਹਾਡੀਆਂ ਸਰਕਾਰਾਂ ਨੇ ਸਾਨੂੰ ਕਿਹੜੇ ਹਾਲਾਤਾਂ ਤੇ ਲੈ ਆਂਦਾ। ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟਾਂ ਪਾਵਾਂ?
ਬਾਪੂ, ਮੈਨੂੰ ਨਸ਼ਾ ਲਿਆ ਦੇ ਬਾਪੂ, ਚਿੱਟਾ ਲਿਆ ਦੇ, ਬੜਾ ਮੰਦੀ ਹਾਲਤ ਈ ਬਾਪੂ।
ਹਾਏ, ਆਹ ਕੌਣ ਆ?
ਓਏ ਮੇਰਾ ਕੱਲਾ ਕੱਲਾ ਪੁੱਤ ਆ ਓਏ, ਜਿਹਨੂੰ ਮੈਂ ਪੜ੍ਹਾਇਆ ਲਿਖਾਇਆ, ਗੱਭਰੂ ਕੀਤਾ। ਓਏ ਮੈਂ ਸੋਚਿਆ ਮੇਰੇ ਬੁਢਾਪੇ ਦਾ ਸਹਾਰਾ ਬਣੂਗਾ, ਓਏ ਮੇਰੇ ਤੇ ਹੀ ਬੋਝ ਬਣ ਗਿਆ। ਓਏ ਇਹ ਚਿੱਟੇ ਦੇ ਨਸ਼ੇ ਤੇ ਲੱਗ ਗਿਆ ਈ ਓਏ। ਓਏ ਵੇਖ ਲੈ, ਤੁਹਾਨੂੰ ਕਿਹੜੇ ਮੂੰਹ ਨਾਲ ਵੋਟਾਂ ਪਾਈਏ ਓਏ, ਸਾਨੂੰ ਤੇ ਤੁਸੀਂ ਲੈ ਕੇ ਬਹਿ ਗਏ ਜੇ। ਓਏ ਤੁਸੀਂ ਵਾਅਦੇ ਕਰਦੇ ਰਹੇ, ਤੁਸੀਂ ਸਹੁੰਆਂ ਖਾਂਦੇ ਰਹੇ ਵੀ ਅਸੀਂ ਨਸ਼ਾ ਬੰਦ ਕਰਾਂਗੇ। ਓਏ ਤੁਹਾਡੇ ਤੋਂ ਇੱਕ ਨਸ਼ਾ ਨਹੀਂ ਬੰਦ ਹੋਇਆ। ਓਏ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਓਏ ਕਿਸੇ ਤੋਂ ਨਸ਼ਾ ਨਹੀਂ ਬੰਦ ਹੋਇਆ, ਜ਼ਾਲਮ ਸਰਕਾਰੋ। ਓ ਹੋ ਹੋ, ਦੱਸੋ ਹੁਣ ਮੈਂ ਕਿੱਦਾਂ ਤੁਹਾਨੂੰ ਵੋਟਾਂ ਪਾਵਾਂ? ਓਏ ਮੈਂ ਤੇ ਵੋਟਾਂ ਪਾਊਂਗਾ ਭਾਈ ਅੰਮ੍ਰਿਤਪਾਲ ਨੂੰ। ਓਏ ਹੁਣ ਤੇ ਸਾਡੀ ਇੱਕੋ ਹੀ ਆਖਰੀ ਉਮੀਦ ਬਚੀ ਆ, ਭਾਈ ਅੰਮ੍ਰਿਤਪਾਲ। ਓਏ ਤੁਹਾਡੀਆਂ ਸਰਕਾਰਾਂ ਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਇਆ ਏ ਤੇ ਉਹ ਇੱਕ ਕੱਲਾ ਹੀ ਗੱਭਰੂ ਆ, ਓਏ ਜਿਹਨੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਰਹਿਤ ਕੀਤਾ ਏ। ਤੇ ਦੱਸ ਓਏ ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟ ਪਾਵਾਂ? ਮੇਰੀ ਤੇ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਉਹ ਵੀਰ, ਤੂੰ ਕੱਲਾ ਹੀ ਨਹੀਂ, ਸਾਡਾ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਅਸੀਂ ਵੀ ਵੋਟ ਆਉਣ ਵਾਲੀ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਵਾਂਗੇ ਤੇ ਅਸੀਂ ਤੁਹਾਡੀ ਅੱਜ ਤੋਂ ਬਾਅਦ ਪਾਰਟੀ ਛੱਡੀ।
ਉਹ ਠਹਿਰੋ, ਤੁਸੀਂ ਪਾਰਟੀ ਨਹੀਂ ਛੱਡੀ, ਮੈਂ ਵੀ ਪਾਰਟੀ ਛੱਡਦਾ। ਮੇਰਾ ਜ਼ਮੀਰ ਵੀ ਨਹੀਂ ਇਜਾਜ਼ਤ ਦਿੰਦਾ, ਮੈਂ ਵੀ ਵੋਟ ਭਾਈ ਅੰਮ੍ਰਿਤਪਾਲ ਨੂੰ ਹੀ ਪਾਵਾਂਗਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਖਡੂਰ ਸਾਹਿਬ ਹਲਕੇ ਦੇ ਵੋਟਰ ਆ, ਸਾਰਿਆਂ ਨੂੰ ਅਪੀਲ ਆ ਵੀ ਐਰਕੀ ਭਾਈ ਅੰਮ੍ਰਿਤਪਾਲ ਨੂੰ ਆਪਾਂ ਵੋਟਾਂ ਪਾਈਏ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵੋਟਾਂ ਪਾਈਏ, ਕਿਉਂਕਿ ਪਾਰਟੀ ਬਾਜੀ ਆ, ਇਹ 3 ਸਾਲਾਂ ਨੂੰ ਫੇਰ ਵੋਟਾਂ ਆਉਣੀਆਂ, ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਹੋ। ਐਰਕੀ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ। ਜੇ ਆਪਾਂ ਉਹਨਾਂ ਨੂੰ ਨਾ ਜਿਤਾ ਸਕੇ ਨਾ, ਕੱਲੇ ਪੰਜਾਬ ਨਹੀਂ, ਸਾਰੀ ਦੁਨੀਆ ਤੋਂ ਆਪਾਂ ਨੂੰ ਲਾਹਨਤਾਂ ਪੈਣਗੀਆਂ।
ਭਾਈ ਅੰਮ੍ਰਿਤਪਾਲ ਜੀ ਨੇ ਆਪਾਂ ਨੂੰ ਬਹੁਤ ਮਾਣ ਬਖਸ਼ਿਆ ਹੈ।